ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਦੀ ਦੁਨੀਆ ਤੇ ਇੱਕ ਡੂੰਘੀ ਝਾਤ ਪਾਉਣ ਜਾ ਰਹੇ ਹਾਂ। ਇੱਕ ਅਜਿਹੀ ਦੁਨੀਆ ਜਿੱਥੇ ਇੱਕ ਪਾਸੇ ਤਾਂ ਵੱਡੇ ਵੱਡੇ ਸੁਪਨੇ ਪੂਰੇ ਹੁੰਦੇ ਨੇ ਤੇ ਦੂਜੇ ਪਾਸੇ ਕਈ ਵਾਰ ਉਹੀ ਸੁਪਨੇ ਟੁੱਟਦੇ ਵੀ ਨੇ।
ਹਾਂਜੀ, ਬਿਲਕੁਲ। ਸਾਡੇ ਕੋਲ ਕੁਝ ਬਹੁਤ ਹੀ ਦਿਲਚਸਪ ਰਿਪੋਰਟਾਂ ਤੇ ਅਪਡੇਟਸ ਨੇ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਦੀਆਂ ਨੀਤੀਆਂ ਵਿੱਚ ਮਤਲਬ ਕਿੰਨਾ ਕੁਝ ਬਦਲ ਰਿਹਾ ਹੈ।
ਹਾਂ, ਅਸੀਂ ਗੱਲ ਕਰਾਂਗੇ ਵੱਡੇ ਮੌਕਿਆਂ ਦੀ, ਸਿਸਟਮ ਦੀਆਂ ਕੁਝ ਖਾਮੀਆਂ ਦੀ ਵੀ, ਅਤੇ ਇਹ ਵੀ ਦੇਖਾਂਗੇ ਕਿ ਕੈਨੇਡਾ ਆਪਣੇ ਆਰਥਿਕ ਰਿਸ਼ਤਿਆਂ ਨੂੰ ਖਾਸ ਕਰਕੇ ਭਾਰਤ ਤੇ ਚੀਨ ਵਰਗੇ ਦੇਸ਼ਾਂ ਨਾਲ ਕਿਵੇਂ ਸੰਭਾਲ ਰਿਹਾ ਹੈ।
ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ।
ਚਲੋ, ਇਸ ਸਾਰੀ ਕਹਾਣੀ ਦੀਆਂ ਪਰਤਾਂ ਖੋਲ੍ਹਦੇ ਹਾਂ। ਸ਼ੁਰੂਆਤ ਕਰਦੇ ਹਾਂ ਇੱਕ ਬਹੁਤ ਹੀ ਵੱਡੀ ਖਬਰ ਨਾਲ। ਇੱਕ ਅਜਿਹੀ ਖਬਰ ਜਿਸ ਨੇ ਹਜ਼ਾਰਾਂ ਲੋਕਾਂ ਦੇ ਚਿਹਰਿਆਂ ਤੇ ਮਤਲਬ ਰੌਣਕ ਲਿਆਂਦੀ ਹੋਵੇਗੀ। ਕੈਨੇਡਾ ਨੇ ਇਸ ਸਾਲ ਦਾ ਦੂਜਾ ਐਕਸਪ੍ਰੈਸ ਐਂਟਰੀ ਡਰਾਅ ਕੱਢ ਦਿੱਤਾ ਹੈ।
ਹਾਂਜੀ, ਤੇ ਖਾਸ ਤੌਰ ਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਯਾਨੀ ਸੀ ਈ ਸੀ ਵਾਲਿਆਂ ਲਈ।
ਬਿਲਕੁਲ। ਅੱਠ ਹਜ਼ਾਰ ਸੱਦੇ ਪੱਤਰ ਜਾਰੀ ਕੀਤੇ ਗਏ ਨੇ। ਸੀ ਆਰ ਐਸ ਸਕੋਰ ਪੰਜ ਸੌ ਗਿਆਰਾਂ ਚਾਹੀਦਾ ਸੀ। ਪਰ ਅਸਲ ਮਤਲਬ ਦਿਲਚਸਪ ਗੱਲ ਤਾਂ ਕੁਝ ਹੋਰ ਹੀ ਹੈ।
ਕਿ ਇਹ ਇਤਿਹਾਸ ਦਾ ਦੂਜਾ ਸਭ ਤੋਂ ਵੱਡਾ ਸੀ ਈ ਸੀ ਡਰਾਅ ਹੈ।
ਹਾਂ, ਇਹੀ ਗੱਲ।
ਹਾਂ, ਤੇ ਇਹ ਨੰਬਰ ਆਪਣੇ ਆਪ ਵਿੱਚ ਇੱਕ ਪੂਰੀ ਕਹਾਣੀ ਦੱਸਦਾ ਹੈ। ਇਸ ਤੋਂ ਵੱਡਾ ਡਰਾਅ ਸਿਰਫ ਦੋ ਹਜ਼ਾਰ ਇੱਕੀ ਵਿੱਚ ਕੱਢਿਆ ਗਿਆ ਸੀ, ਮਹਾਮਾਰੀ ਵੇਲੇ।
ਅੱਛਾ, ਜਦੋਂ ਸਤਾਈ ਹਜ਼ਾਰ ਤੋਂ ਵੱਧ ਲੋਕਾਂ ਨੂੰ ਸੱਦਿਆ ਗਿਆ ਸੀ।
ਹਾਂ, ਪਰ ਉਦੋਂ ਤੇ ਹੁਣ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਦੋ ਹਜ਼ਾਰ ਇੱਕੀ ਵਾਲਾ ਡਰਾਅ ਇੱਕ ਮ- ਇੱਕ ਮਜਬੂਰੀ ਸੀ। ਸਰਹੱਦਾਂ ਬੰਦ ਸਨ ਤੇ ਕੈਨੇਡਾ ਨੂੰ ਆਪਣੇ ਇਮੀਗ੍ਰੇਸ਼ਨ ਟੀਚੇ ਪੂਰੇ ਕਰਨ ਲਈ ਦੇਸ਼ ਦੇ ਅੰਦਰ ਬੈਠੇ ਲੋਕਾਂ ਤੇ ਹੀ, ਕੀ ਕਹਿੰਦੇ ਨੇ, ਨਿਰਭਰ ਰਹਿਣਾ ਪੈ ਰਿਹਾ ਸੀ।
ਉਹ ਮਤਲਬ ਉਦੋਂ ਕੋਈ ਹੋਰ ਚਾਰਾ ਹੀ ਨਹੀਂ ਸੀ।
ਹਾਂ।
ਪਰ ਹੁਣ ਅਜਿਹਾ ਕਿਉਂ? ਹੁਣ ਤਾਂ ਸਭ ਕੁਝ ਖੁੱਲ੍ਹਾ ਹੈ।
ਬਿਲਕੁਲ, ਹੁਣ ਅਜਿਹਾ ਕਰਨਾ ਇੱਕ ਸੋਚੀ ਸਮਝੀ ਰਣਨੀਤੀ ਏ। ਇਹ ਦਰਸਾਉਂਦਾ ਏ ਕਿ ਸਰਕਾਰ ਹੁਣ ਅਜ਼ਮਾਏ ਹੋਏ ਉਮੀਦਵਾਰਾਂ ਤੇ ਦਾਅ ਲਗਾ ਰਹੀ ਏ।
ਅਜ਼ਮਾਏ ਹੋਏ ਮਤਲਬ?
ਮਤਲਬ ਉਹ ਲੋਕ ਜੋ ਪਹਿਲਾਂ ਹੀ ਕੈਨੇਡੀਅਨ ਸਿਸਟਮ ਦਾ ਹਿੱਸਾ ਨੇ, ਇੱਥੇ ਕੰਮ ਕਰ ਰਹੇ ਨੇ, ਟੈਕਸ ਦੇ ਰਹੇ ਨੇ ਤੇ ਸਭ ਤੋਂ ਵੱਡੀ ਗੱਲ, ਇੱਥੋਂ ਦੇ ਮਾਹੌਲ ਵਿੱਚ ਢਲ ਚੁੱਕੇ ਨੇ। ਸਰਕਾਰ ਉਹਨਾਂ ਤੇ ਭਰੋਸਾ ਕਰ ਰਹੀ ਏ ਜਿਨ੍ਹਾਂ ਨੂੰ ਉਹ ਪਹਿਲਾਂ ਹੀ ਜਾਣਦੀ ਏ। ਸੀ ਆਰ ਐਸ ਸਕੋਰ ਪੰਜ ਸੌ ਗਿਆਰਾਂ ਵੀ ਇਸੇ ਵੱਲ ਇਸ਼ਾਰਾ ਕਰਦਾ ਏ। ਇਹ ਪਿਛਲੇ ਕੁਝ ਡਰਾਅ ਨਾਲੋਂ ਘੱਟ ਹੈ।
ਮਤਲਬ ਖਾਸ ਕਰਕੇ ਸੀ ਈ ਸੀ ਉਮੀਦਵਾਰਾਂ ਲਈ ਰਾਹ ਥੋੜਾ ਸੌਖਾ ਕੀਤਾ ਗਿਆ ਹੈ।
ਹਾਂਜੀ।
ਤਾਂ ਫਿਰ ਜਿਹੜੇ ਲੋਕ ਕੈਨੇਡਾ ਤੋਂ ਬਾਹਰ ਬੈਠੇ ਨੇ, ਆਪਣੀ ਵਾਰੀ ਦੀ ਉਡੀਕ ਕਰ ਰਹੇ ਨੇ, ਉਹਨਾਂ ਲਈ ਤਾਂ ਇੱਕ ਇਸ਼ਾਰਾ ਹੈ ਕਿ ਮੁਕਾਬਲਾ ਹੋਰ ਵੀ ਸਖਤ ਹੋਣ ਵਾਲਾ ਹੈ।
ਕਹਿ ਸਕਦੇ ਹਾਂ, ਸਿੱਧੇ ਤੌਰ ਤੇ ਨਹੀਂ, ਪਰ ਅਸਿੱਧੇ ਤੌਰ ਤੇ ਇਹ ਸੰਦੇਸ਼ ਤਾਂ ਜਾਂਦਾ ਹੀ ਏ ਕਿ ਜੇ ਤੁਹਾਡੇ ਕੋਲ ਕੈਨੇਡੀਅਨ ਤਜਰਬਾ ਹੈ ਤਾਂ ਤੁਹਾਡਾ ਕੇਸ ਬਹੁਤ ਬਹੁਤ ਮਜ਼ਬੂਤ ਹੋ ਜਾਂਦਾ ਹੈ।
ਹੂੰ ਖੈਰ, ਇੱਕ ਪਾਸੇ ਤਾਂ ਇਹ ਮੌਕਾ ਹੈ ਤੇ ਦੂਜੇ ਪਾਸੇ ਇੱਕ ਹੋਰ ਮੌਕਾ ਫੁੱਟਬਾਲ ਦੇ ਮੈਦਾਨ ਤੋਂ ਆ ਰਿਹਾ ਹੈ।
ਫੀਫਾ ਵਿਸ਼ਵ ਕੱਪ।
ਹਾਂਜੀ, ਕੈਨੇਡਾ ਦਾ ਇਮੀਗ੍ਰੇਸ਼ਨ ਵਿਭਾਗ ਵੀ ਪੂਰੀ ਤਿਆਰੀ ਵਿੱਚ ਲੱਗਿਆ ਹੋਇਆ ਹੈ।
ਤੇ ਉਹਨਾਂ ਨੇ ਫੁੱਟਬਾਲ ਪ੍ਰਸ਼ੰਸਕਾਂ ਨੂੰ ਕਿਹਾ ਹੈ ਕਿ ਜਲਦੀ ਤੋਂ ਜਲਦੀ ਵੀਜ਼ਾ ਅਪਲਾਈ ਕਰੋ।
ਪਰ ਇੱਕ ਖਾਸ ਹਦਾਇਤ ਨਾਲ।
ਹਾਂ, ਉਹ ਹਦਾਇਤ ਬੜੀ ਦਿਲਚਸਪ ਹੈ। ਵਿਭਾਗ ਨੇ ਕਿਹਾ ਹੈ ਕਿ ਆਪਣੀ ਅਰਜ਼ੀ ਵਿੱਚ ਮੋਟੇ-ਮੋਟੇ ਅੱਖਰਾਂ ਵਿੱਚ ਫੀਫਾ ਜ਼ਰੂਰ ਲਿਖੋ।
ਫੀਫਾ ਮਤਲਬ ਇੱਕ ਤਰ੍ਹਾਂ ਦਾ ਮੈਜਿਕ ਕੋਡ ਹੋ ਗਿਆ।
ਬਿਲਕੁਲ, ਤਾਂ ਜੋ ਫਾਈਲ ਭੀੜ ਵਿੱਚੋਂ ਨਿਕਲ ਕੇ ਸਿੱਧਾ ਸਹੀ ਅਫਸਰ ਤੱਕ ਪਹੁੰਚ ਜਾਵੇ।
ਤੇ ਉਸ ਤੇ ਤੇਜ਼ੀ ਨਾਲ ਕਾਰਵਾਈ ਹੋ ਸਕੇ।
ਦੇਖੋ, ਸਰਕਾਰ ਨਹੀਂ ਚਾਹੁੰਦੀ ਕਿ ਵੀਜ਼ਾ ਦੇਰੀ ਕਾਰਨ ਕੈਨੇਡਾ ਦੀ ਅੰਤਰਰਾਸ਼ਟਰੀ ਪੱਧਰ ਤੇ ਬਦਨਾਮੀ ਹੋਵੇ।
ਵਾਹ, ਮਤਲਬ ਵੀਜ਼ਾ ਲੈਣ ਲਈ ਵੀ ਹੁਣ ਕੀਵਰਡ ਦੀ ਲੋੜ ਪੈ ਗਈ ਹੈ।
ਇਸ ਤੋਂ ਇਲਾਵਾ ਉਹਨਾਂ ਨੇ ਕੁਝ ਵਿਦੇਸ਼ੀ ਕਾਮਿਆਂ ਨੂੰ ਵਰਕ ਪਰਮਿਟ ਤੋਂ ਵੀ ਛੂਟ ਦਿੱਤੀ ਹੈ।
ਹਾਂ, ਜਿਹੜੇ ਥੋੜੇ ਸਮੇਂ ਲਈ ਫੀਫਾ ਨਾਲ ਜੁੜੇ ਕੰਮਾਂ ਲਈ ਆ ਰਹੇ ਹਨ।
ਇਹ ਤਾਂ ਬਹੁਤ ਵੱਡੀ ਸਹੂਲਤ ਹੈ।
ਹੈ ਤਾਂ ਸਹੀ, ਪਰ ਇਸ ਦੇ ਨਾਲ ਇੱਕ ਵੱਡੀ ਚੁਣੌਤੀ ਵੀ ਜੁੜੀ ਹੋਈ ਹੈ। ਸਰਕਾਰ ਨੂੰ ਇੱਕ ਬਹੁਤ ਹੀ ਮਤਲਬ ਬਾਰੀਕ ਲਕੀਰ ਤੇ ਚੱਲਣਾ ਪੈ ਰਿਹਾ ਹੈ।
ਕਿਵੇਂ?
ਦੇਖੋ, ਇੱਕ ਪਾਸੇ ਉਹ ਇਸ ਵੱਡੇ ਇਵੈਂਟ ਨੂੰ ਸਫਲ ਬਣਾਉਣ ਲਈ ਦਰਵਾਜ਼ੇ ਖੋਲ੍ਹ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਨੂੰ ਇਹ ਵੀ ਯਕੀਨੀ ਬਣਾਉਣਾ ਹੈ ਕਿ ਇਸ ਖੁੱਲ੍ਹ ਦਾ ਕੋਈ ਨਾਜਾਇਜ਼ ਫਾਇਦਾ ਨਾ ਚੁੱਕੇ।
ਅੱਛਾ, ਮਤਲਬ ਸਿਸਟਮ ਦੀ ਇਕਸਾਰਤਾ ਬਣੀ ਰਹੇ। ਹਾਂਜੀ, ਇਸੇ ਲਈ ਵਿਭਾਗ ਨੇ ਧੋਖਾਧੜੀ ਨੂੰ ਲੈ ਕੇ ਸਖਤ ਚੇਤਾਵਨੀ ਵੀ ਜਾਰੀ ਕੀਤੀ ਹੈ। ਸਾਫ਼ ਕਿਹਾ ਹੈ ਕਿ ਕੋਈ ਵੀ ਏਜੰਟ ਜਾਂ ਵਿਅਕਤੀ ਵੀਜ਼ੇ ਦੀ ਗਾਰੰਟੀ ਨਹੀਂ ਦੇ ਸਕਦਾ।
ਹੂੰ, ਜੇ ਕੋਈ ਅਜਿਹਾ ਦਾਅਵਾ ਕਰਦਾ ਹੈ ਤਾਂ ਸਮਝੋ ਦਾਲ ਵਿੱਚ ਕੁਝ ਕਾਲਾ ਹੈ।
ਬਿਲਕੁਲ।
ਇਹ ਤਾਂ ਹੋਈ ਮੌਕਿਆਂ ਦੀ ਗੱਲ, ਪਰ ਹੁਣ ਸਿੱਕੇ ਦਾ ਦੂਜਾ ਪਾਸਾ ਦੇਖਦੇ ਹਾਂ, ਜਿੱਥੇ ਕੁਝ ਨਿਰਾਸ਼ਾਜਨਕ ਹਕੀਕਤਾਂ ਤੇ ਸਿਸਟਮ ਦੀਆਂ ਮਤਲਬ ਵੱਡੀਆਂ ਖਾਮੀਆਂ ਸਾਹਮਣੇ ਆਉਂਦੀਆਂ ਨੇ।
ਤੇ ਇਸ ਵਿੱਚ ਸਭ ਤੋਂ ਵੱਡਾ ਝਟਕਾ ਉੱਦਮੀਆਂ ਨੂੰ ਲੱਗਾ ਹੈ।
ਹਾਂ, ਕੈਨੇਡਾ ਦਾ ਮਸ਼ਹੂਰ ਸਟਾਰਟਅਪ ਵੀਜ਼ਾ ਪ੍ਰੋਗਰਾਮ, ਜਿਸ ਨੂੰ ਕਦੇ ਦੁਨੀਆ ਭਰ ਦੇ ਨਵੀਨਤਾਕਾਰੀ ਦਿਮਾਗਾਂ ਲਈ ਇੱਕ ਸੁਨਹਿਰੀ ਟਿਕਟ ਕਿਹਾ ਜਾਂਦਾ ਸੀ।
ਉਹ ਹੁਣ ਇੱਕ ਤਰ੍ਹਾਂ ਨਾਲ ਢਹਿ ਢੇਰੀ ਹੋ ਗਿਆ ਹੈ।
ਢਹਿ ਢੇਰੀ?
ਢਹਿ ਢੇਰੀ ਸ਼ਬਦ ਵੀ ਸ਼ਾਇਦ ਛੋਟਾ ਹੈ। ਹਾਲਤ ਇਹ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਇਸ ਪ੍ਰੋਗਰਾਮ ਤਹਿਤ ਨਵੀਆਂ ਅਰਜ਼ੀਆਂ ਲੈਣ ਤੇ ਪੱਕੀ ਰੋਕ ਲਗਾ ਦਿੱਤੀ ਗਈ ਹੈ।
ਪੱਕੀ ਰੋਕ? ਪਰ ਕਿਉਂ?
ਕਾਰਨ ਜਾਣ ਕੇ ਹੈਰਾਨੀ ਹੁੰਦੀ ਹੈ। ਜਿਸ ਪ੍ਰੋਗਰਾਮ ਦਾ ਪ੍ਰੋਸੈਸਿੰਗ ਸਮਾਂ ਕਦੇ ਛੇ ਮਹੀਨੇ ਹੁੰਦਾ ਸੀ, ਉਹ ਹੁਣ ਦਸ ਸਾਲ ਤੱਕ ਪਹੁੰਚ ਗਿਆ ਹੈ।
ਹਾਂ। ਕੀ? ਦਸ ਸਾਲ?
ਹਾਂਜੀ, ਦਸ ਸਾਲ। ਅਕਤੂਬਰ ਦੋ ਹਜ਼ਾਰ ਪੱਚੀ ਤੱਕ ਤਰਤਾਲੀ ਹਜ਼ਾਰ ਤੋਂ ਵੱਧ ਅਰਜ਼ੀਆਂ ਬਸ ਧੂੜ ਫੱਕ ਰਹੀਆਂ ਸਨ।
ਇੱਕ ਮਿੰਟ ਰੁਕੋ, ਦਸ ਸਾਲ? ਇਹ ਕਿਵੇਂ ਹੋ ਸਕਦਾ ਹੈ? ਸਰਕਾਰ ਕਹਿੰਦੀ ਹੈ ਕਿ ਉਹ ਗੁਣਵੱਤਾ ਤੇ ਧਿਆਨ ਦੇਣਾ ਚਾਹੁੰਦੇ ਨੇ, ਪਰ ਪਰ ਕੀ ਇੱਕ ਪ੍ਰੋਗਰਾਮ ਨੂੰ ਦਸ ਸਾਲਾਂ ਦੇ ਬੈਕਲੌਗ ਤੱਕ ਪਹੁੰਚਾ ਕੇ ਪੂਰੀ ਤਰ੍ਹਾਂ ਬੰਦ ਕਰ ਦੇਣਾ ਹੀ ਇਸ ਦਾ ਹੱਲ ਹੈ?
ਸਹੀ ਸਵਾਲ ਹੈ।
ਇਹ ਤਾਂ ਨੀਤੀਗਤ ਅਸਫਲਤਾ ਤੋਂ ਵੱਧ ਇੱਕ ਪ੍ਰਬੰਧਕੀ ਤਬਾਹੀ ਵਰਗਾ ਲੱਗਦਾ ਹੈ।
ਬਿਲਕੁਲ, ਇਹ ਸਿੱਧੇ ਤੌਰ ਤੇ ਇੱਕ ਪ੍ਰਬੰਧਕੀ ਤਬਾਹੀ ਹੀ ਹੈ। ਇਸ ਪ੍ਰੋਗਰਾਮ ਦਾ ਹਾਲ ਉਸ ਦੁਕਾਨ ਵਰਗਾ ਹੋ ਗਿਆ ਜਿਸ ਨੇ ਬਾਹਰ ਸਭ ਕੁਝ ਮੁਫਤ ਦਾ ਬੋਰਡ ਲਗਾ ਦਿੱਤਾ, ਪਰ ਅੰਦਰ ਸਾਮਾਨ ਦੇਣ ਲਈ ਸਿਰਫ ਇੱਕ ਹੀ ਬੰਦਾ ਬਿਠਾਇਆ।
ਤੇ ਭੀੜ ਇਕੱਠੀ ਹੋ ਗਈ।
ਭੀੜ ਤਾਂ ਇਕੱਠੀ ਹੋਣੀ ਹੀ ਸੀ, ਪਰ ਕਿਸੇ ਦੇ ਹੱਥ ਕੁਝ ਨਹੀਂ ਲੱਗਾ। ਸਰਕਾਰ ਨੇ ਬਿਨਾਂ ਕਿਸੇ ਤਿਆਰੀ ਜਾਂ ਸਾਧਨਾਂ ਦੇ ਇੱਕ ਬਹੁਤ ਹੀ ਆਕਰਸ਼ਕ ਯੋਜਨਾ ਸ਼ੁਰੂ ਕਰ ਦਿੱਤੀ।
ਤੇ ਨਤੀਜਾ?
ਨਤੀਜਾ ਇਹ ਹੋਇਆ ਕਿ ਹਜ਼ਾਰਾਂ ਉੱਦਮੀਆਂ ਦੇ ਸੁਪਨੇ ਤੇ ਉਹਨਾਂ ਦਾ ਕੀਮਤੀ ਪੈਸਾ ਦਸ ਸਾਲ ਲੰਬੀ ਲਾਈਨ ਵਿੱਚ ਫਸ ਕੇ ਰਹਿ ਗਿਆ ਹੈ।
ਤੇ ਹੁਣ ਸਰਕਾਰ ਕੀ ਕਹਿ ਰਹੀ ਹੈ?
ਹੁਣ ਕਹਿ ਰਹੀ ਹੈ ਕਿ ਦੋ ਹਜ਼ਾਰ ਛੱਬੀ ਅਠਾਈ ਲਈ ਵਪਾਰਕ ਵੀਜ਼ਾ ਕੋਟਾ ਪੰਜਾਹ ਪਰਸੈਂਟ ਘਟਾ ਕੇ ਸਿਰਫ ਪੰਜ ਸੌ ਸਾਲਾਨਾ ਕਰ ਦਿੱਤਾ ਜਾਵੇਗਾ।
ਸਿਰਫ ਪੰਜ ਸੌ?
ਹਾਂ, ਤੇ ਇੱਕ ਨਵਾਂ ਹੋਰ ਵੀ ਸਖਤ ਪ੍ਰੋਗਰਾਮ ਲਿਆਂਦਾ ਜਾਵੇਗਾ।
ਪਰ ਉਹਨਾਂ ਹਜ਼ਾਰਾਂ ਲੋਕਾਂ ਦਾ ਕੀ ਜਿਹੜੇ ਪਹਿਲਾਂ ਹੀ ਲਾਈਨ ਵਿੱਚ ਲੱਗੇ ਹੋਏ ਨੇ? ਉਹਨਾਂ ਦੇ ਦਸ ਸਾਲ ਤਾਂ ਬਰਬਾਦ ਹੋ ਗਏ।
ਬਿਲਕੁਲ।
ਇਹ ਤਾਂ ਇੱਕ ਪੂਰੀ ਪੀੜ੍ਹੀ ਦੇ ਉਦਮੀਆਂ ਨਾਲ ਧੋਖਾ ਹੈ।
ਇਹੀ ਤਾਂ ਇਸ ਸਿਸਟਮ ਦਾ ਮਨੁੱਖੀ ਪਹਿਲੂ ਏ ਜਿਸ ਬਾਰੇ ਅਕਸਰ ਗੱਲ ਨਹੀਂ ਹੁੰਦੀ। ਇਹ ਸਿਰਫ ਫਾਈਲਾਂ ਨਹੀਂ ਹਨ, ਇਹ ਲੋਕਾਂ ਦੀਆਂ ਜ਼ਿੰਦਗੀਆਂ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਸੁਪਨੇ ਨੇ ਜੋ ਇਸ ਸਿਸਟਮ ਦੀ ਅਣਗਹਿਲੀ ਕਾਰਨ ਦਾਅ ਤੇ ਲੱਗੇ ਹੋਏ ਨੇ।
ਹੂੰ ਇਸੇ ਤਰ੍ਹਾਂ ਇੱਕ ਹੋਰ ਹਕੀਕਤ ਵਿਦਿਆਰਥੀਆਂ ਨਾਲ ਜੁੜੀ ਹੋਈ ਹੈ, ਕੈਨੇਡਾ ਵਿੱਚ ਪੜ੍ਹਾਈ ਦਾ ਅਸਲ ਖਰਚਾ।
ਓ, ਇਹ ਤਾਂ ਇੱਕ ਹੋਰ ਹੀ ਕਹਾਣੀ ਹੈ।
ਅੰਕੜੇ ਦੇਖੀਏ ਤਾਂ ਹੈਰਾਨੀ ਹੁੰਦੀ ਹੈ। ਬੈਚਲਰ ਡਿਗਰੀ ਲਈ ਔਸਤ ਸਾਲਾਨਾ ਟਿਊਸ਼ਨ ਫੀਸ ਛੱਤੀ ਹਜ਼ਾਰ ਸੌ ਡਾਲਰ।
ਲਗਭਗ ਚੌਵੀ ਲੱਖ ਰੁਪਏ।
ਹਾਂ, ਹਰ ਸਾਲ ਇੱਕ ਨਵੀਂ ਗੱਡੀ ਖਰੀਦਣ ਦੇ ਬਰਾਬਰ ਹੋ ਗਿਆ ਸਿਰਫ ਫੀਸ ਫੀਸ ਵਿੱਚ।
ਤੇ ਇਹ ਤਾਂ ਸਿਰਫ ਸ਼ੁਰੂਆਤ ਏ। ਇਸ ਤੋਂ ਉੱਤੇ ਰਹਿਣ-ਸਹਿਣ ਦਾ ਖਰਚਾ ਹੈ, ਜਿਹੜਾ ਟੋਰਾਂਟੋ ਜਾਂ ਵੈਨਕੂਵਰ ਵਰਗੇ ਸ਼ਹਿਰਾਂ ਵਿੱਚ ਆਰਾਮ ਨਾਲ ਪੰਦਰਾਂ ਵੀਹ ਹਜ਼ਾਰ ਡਾਲਰ ਸਾਲਾਨਾ ਤੱਕ ਪਹੁੰਚ ਜਾਂਦਾ ਹੈ।
ਤੇ ਫਿਰ ਸਿਹਤ ਬੀਮਾ, ਕਿਤਾਬਾਂ, ਆਉਣ ਜਾਣ ਦਾ ਖਰਚਾ।
ਬਿਲਕੁਲ। ਇਸੇ ਲਈ ਇਮੀਗ੍ਰੇਸ਼ਨ ਵਿਭਾਗ ਵੀਜ਼ਾ ਦੇਣ ਤੋਂ ਪਹਿਲਾਂ ਬੈਂਕ ਵਿੱਚ ਵੱਡੀ ਰਕਮ ਦੇਖਣਾ ਚਾਹੁੰਦਾ ਹੈ। ਉਹ ਇਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਵਿਦਿਆਰਥੀ ਇੱਥੇ ਆ ਕੇ ਵਿੱਤੀ ਮੁਸ਼ਕਿਲਾਂ ਵਿੱਚ ਨਾ ਫਸ ਜਾਵੇ।
ਪਰ ਜਦੋਂ ਕੋਈ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਜਾਂ ਕਰਜ਼ਾ ਲੈ ਕੇ ਇੰਨਾ ਪੈਸਾ ਖਰਚ ਕਰਕੇ ਇੱਥੇ ਆਉਂਦਾ ਹੈ, ਤਾਂ ਉਸ ਤੇ ਪੈਸਾ ਵਾਪਸ ਕਮਾਉਣ ਦਾ ਦਬਾਅ ਵੀ ਤਾਂ ਬਹੁਤ ਜ਼ਿਆਦਾ ਹੁੰਦਾ ਹੈ।
ਬਹੁਤ ਜ਼ਿਆਦਾ। ਤੇ ਕਈ ਵਾਰ ਇਹੀ ਦਬਾਅ ਤੇ ਮਜਬੂਰੀ ਉਹਨਾਂ ਨੂੰ ਅਜਿਹੇ ਹਾਲਾਤਾਂ ਵਿੱਚ ਫਸਾ ਦਿੰਦੀ ਏ ਜਿੱਥੇ ਉਹਨਾਂ ਦਾ ਸ਼ੋਸ਼ਣ ਹੁੰਦਾ ਏ।
ਇਸ ਦੀ ਇੱਕ ਬਹੁਤ ਹੀ ਮਤਲਬ ਦੁਖਦਾਈ ਮਿਸਾਲ ਸਾਨੂੰ ਕੈਲਗਰੀ ਵਿੱਚ ਦੇਖਣ ਨੂੰ ਮਿਲੀ।
ਹਾਂ, ਇਹ ਇੱਕ ਅਜਿਹੀ ਕਹਾਣੀ ਹੈ ਜਿਹੜੀ ਸੁਣ ਕੇ ਦਿਲ ਕੰਬ ਜਾਂਦਾ ਹੈ। ਕੈਲਗਰੀ ਦੇ ਮਰੀਨਾ ਡੋਸਾ ਐਂਡ ਤੰਦੂਰੀ ਗ੍ਰਿਲ ਰੈਸਟੋਰੈਂਟ ਦੇ ਤਿੰਨ ਮਾਲਕਾਂ ਨੇ ਉਹਨਾਂ ਨੇ ਆਪਣੇ ਹੀ ਦੇਸ਼ ਤੋਂ ਆਏ ਤਿੰਨ ਰਸੋਈਆਂ ਦਾ ਬੇਰਹਿਮੀ ਨਾਲ ਸ਼ੋਸ਼ਣ ਕੀਤਾ।
ਉਹਨਾਂ ਨੇ ਹਰ ਇੱਕ ਤੋਂ L M I A ਲਈ ਚੌਵੀ ਹਜ਼ਾਰ ਡਾਲਰ ਦੀ ਮੰਗ ਕੀਤੀ।
ਚੌਵੀ ਹਜ਼ਾਰ ਡਾਲਰ।
ਹਾਂਜੀ। ਹੁਣ L M I A ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ, ਇੱਕ ਆਮ ਵਿਅਕਤੀ ਲਈ ਇਸ ਦਾ ਕੀ ਮਤਲਬ ਹੈ?
ਹੂੰ
ਇਹ ਇੰਨਾ ਕੀਮਤੀ ਕਿਉਂ ਹੈ ਕਿ ਕੋਈ ਇਸ ਲਈ ਚੌਵੀ ਹਜ਼ਾਰ ਡਾਲਰ ਦੇ ਦੇਵੇ?
ਦੇਖੋ, ਇਸ ਨੂੰ ਇਸ ਤਰ੍ਹਾਂ ਸਮਝੋ ਕਿ L M I A ਉਹ ਜਾਦੂਈ ਕਾਗਜ਼ ਏ ਜਿਸ ਨਾਲ ਇੱਕ ਮਾਲਕ ਸਰਕਾਰ ਨੂੰ ਇਹ ਸਾਬਿਤ ਕਰਦਾ ਹੈ ਕਿ ਮੈਨੂੰ ਇਸ ਕੰਮ ਲਈ ਕੋਈ ਕੈਨੇਡੀਅਨ ਨਹੀਂ ਮਿਲਿਆ, ਇਸ ਲਈ ਮੈਨੂੰ ਬਾਹਰੋਂ ਬੰਦਾ ਲਿਆਉਣ ਦੀ ਇਜਾਜ਼ਤ ਦਿਓ।
ਅੱਛਾ।
ਤੇ ਇਸੇ ਕਾਗਜ਼ ਦੇ ਦਮ ਤੇ ਵਰਕ ਪਰਮਿਟ ਤੇ ਫਿਰ ਪੀਆਰ ਦਾ ਰਾਹ ਖੁੱਲਦਾ ਏ। ਇਹ ਇੱਕ ਤਰ੍ਹਾਂ ਨਾਲ ਕੈਨੇਡਾ ਵਿੱਚ ਪੱਕੇ ਹੋਣ ਦੀ ਪਹਿਲੀ ਤੇ ਸਭ ਤੋਂ ਮਹੱਤਵਪੂਰਨ ਪੌੜੀ ਏ।
ਓ, ਤਾਂ ਇਸੇ ਲਈ ਬੇਈਮਾਨ ਮਾਲਕ ਇਸ ਦੀ ਦੁਰਵਰਤੋਂ ਕਰਦੇ ਨੇ।
ਬਿਲਕੁਲ। ਉਹ ਮਜਬੂਰ ਲੋਕਾਂ ਤੋਂ ਲੱਖਾਂ ਰੁਪਏ ਬਟੋਰਦੇ ਨੇ, ਜਦਕਿ ਇਸ ਦੀ ਅਸਲ ਸਰਕਾਰੀ ਫੀਸ ਸਿਰਫ ਹਜ਼ਾਰ ਡਾਲਰ ਹੁੰਦੀ ਹੈ।
ਸਿਰਫ ਹਜ਼ਾਰ ਡਾਲਰ?
ਹਾਂ, ਤੇ ਉਹ ਵੀ ਮਾਲਕ ਨੇ ਦੇਣੀ ਹੁੰਦੀ ਹੈ, ਵਰਕਰ ਨੇ ਨਹੀਂ।
ਅਤੇ ਇਸ ਕੇਸ ਵਿੱਚ ਤਾਂ ਸ਼ੋਸ਼ਣ ਸਿਰਫ ਪੈਸੇ ਦਾ ਨਹੀਂ ਸੀ, ਹੈ ਨਾ?
ਬਿਲਕੁਲ ਨਹੀਂ।
ਇੱਕ ਪੀੜਿਤ ਰਾਮਲਿੰਗਮ ਦੀ ਕਹਾਣੀ ਤਾਂ ਮਤਲਬ ਰੂਹ ਕੰਬਾ ਦਿੰਦੀ ਹੈ।
ਉਸ ਨੂੰ ਤਨਖਾਹ ਵਾਲੇ ਦਿਨ ਏਟੀਐਮ ਲਿਜਾਇਆ ਜਾਂਦਾ ਸੀ ਤਾਂ ਜੋ ਉਹ ਦੋ ਹਜ਼ਾਰ ਡਾਲਰ ਕਢਵਾ ਕੇ ਸਿੱਧਾ ਮਾਲਕ ਦੇ ਹੱਥੇ ਰੱਖ ਸਕੇ।
ਤੇ ਉਸ ਨੂੰ ਇਹ ਚੌਵੀ ਹਜ਼ਾਰ ਡਾਲਰ ਦਾ ਕਰਜ਼ਾ ਉਤਾਰਨ ਲਈ ਇੱਕ ਸਾਲ ਤੱਕ ਹਫ਼ਤੇ ਵਿੱਚ ਛੇ ਦਿਨ
ਰੋਜ਼ਾਨਾ ਬਾਰਾਂ ਤੋਂ ਚੌਦਾਂ ਘੰਟੇ ਕੰਮ ਕਰਨਾ ਪਿਆ।
ਸੋਚ ਕੇ ਦੇਖੋ, ਅਦਾਲਤ ਵਿੱਚ ਪੀੜਤਾਂ ਨੇ ਜੋ ਗਵਾਹੀ ਦਿੱਤੀ, ਉਹ ਹੋਰ ਵੀ ਭਿਆਨਕ ਸੀ। ਉਹਨਾਂ ਦੱਸਿਆ ਕਿ ਉਹਨਾਂ ਨਾਲ ਗਾਲੀ ਗਲੋਚ ਤੇ ਸਰੀਰਕ ਹਿੰਸਾ ਵੀ ਹੁੰਦੀ ਸੀ।
ਓਹੋ।
ਇੱਕ ਪੀੜਤ ਨੇ ਕਿਹਾ, "ਮੈਂ ਪਹਿਲੀ ਵਾਰ ਮਹਿਸੂਸ ਕੀਤਾ ਕਿ ਗੁਲਾਮ ਹੋਣਾ ਕਿਹੋ ਜਿਹਾ ਹੁੰਦਾ ਹੈ।"
ਇਹ ਤਾਂ ਬਹੁਤ ਬਹੁਤ ਸ਼ਕਤੀਸ਼ਾਲੀ ਬਿਆਨ ਹੈ।
ਹਾਂ, ਖੁਸ਼ੀ ਦੀ ਗੱਲ ਇਹ ਹੈ ਕਿ ਦੋਸ਼ੀਆਂ ਨੂੰ ਸਜ਼ਾ ਹੋਈ, ਨੱਬੇ ਦਿਨਾਂ ਦੀ ਜੇਲ੍ਹ ਜੋ ਉਹ ਵੀਕਐਂਡ ਤੇ ਕੱਟਣਗੇ, ਤੇ ਪੀੜਤਾਂ ਨੂੰ ਚੁਤਾਲੀ ਹਜ਼ਾਰ ਡਾਲਰ ਵਾਪਸ ਕਰਨ ਦਾ ਹੁਕਮ।
ਪਰ ਕੀ ਇਹ ਸਜ਼ਾ ਕਾਫੀ ਹੈ? ਕਿਸੇ ਨੂੰ ਗੁਲਾਮ ਵਾਂਗ ਮਹਿਸੂਸ ਕਰਵਾਉਣ ਦੀ ਸਜ਼ਾ, ਸਿਰਫ ਵੀਕਐਂਡ ਤੇ ਜੇਲ੍ਹ ਜਾਣਾ?
ਇਹ ਇੱਕ ਵੱਡੀ ਬਹਿਸ ਦਾ ਵਿਸ਼ਾ ਹੈ, ਪਰ ਕਾਨੂੰਨੀ ਨਜ਼ਰੀਏ ਤੋਂ ਇਹ ਕੇਸ ਇੱਕ ਮਿਸਾਲ ਕਾਇਮ ਕਰਦਾ ਹੈ।
ਹੂੰ
ਇਹ ਦਰਸਾਉਂਦਾ ਹੈ ਕਿ ਸਿਸਟਮ ਭਾਵੇਂ ਹੌਲੀ ਹੋਵੇ, ਅੰਤ ਵਿੱਚ ਨਿਆਂ ਦੇ ਸਕਦਾ ਹੈ, ਤੇ ਇਹ ਦੂਜੇ ਸ਼ੋਸ਼ਣ ਕਰਨ ਵਾਲੇ ਮਾਲਕਾਂ ਲਈ ਇੱਕ ਸਪਸ਼ਟ ਸੰਦੇਸ਼ ਹੈ ਕਿ ਤੁਸੀਂ ਹਮੇਸ਼ਾ ਬਚ ਨਹੀਂ ਸਕਦੇ।
ਅਤੇ ਇੱਥੇ ਹੀ ਸਭ ਤੋਂ ਵੱਡਾ ਵਿਰੋਧਾਭਾਸ ਦੇਖਣ ਨੂੰ ਮਿਲਦਾ ਹੈ। ਇੱਕ ਪਾਸੇ ਕੈਨੇਡਾ ਵਿੱਚ ਜ਼ਮੀਨੀ ਪੱਧਰ ਤੇ ਭਾਰਤ ਤੋਂ ਆਏ ਕਾਮਿਆਂ ਦਾ ਇਸ ਤਰ੍ਹਾਂ ਸ਼ੋਸ਼ਣ ਹੋ ਰਿਹਾ ਹੈ, ਦੂਜੇ ਪਾਸੇ ਕੈਨੇਡਾ ਦੇ ਸਭ ਤੋਂ ਉੱਚੇ ਪੱਧਰ ਦੇ ਨੇਤਾ ਉਸੇ ਦੇਸ਼ ਭਾਰਤ ਨਾਲ ਵਪਾਰਕ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ ਦੌਰੇ ਕਰ ਰਹੇ ਨੇ।
ਤੇ ਦੂਜੇ ਪਾਸੇ ਬਿਲਕੁਲ, ਇਹੀ ਇਸ ਕਹਾਣੀ ਦਾ ਸਭ ਤੋਂ ਗੁੰਝਲਦਾਰ ਹਿੱਸਾ ਹੈ। ਬ੍ਰਿਟਿਸ਼ ਕੋਲੰਬੀਆ ਯਾਨੀ B C ਦੇ ਪ੍ਰੀਮੀਅਰ ਡੇਵਿਡ ਈਬੀ ਤੇ ਮੰਤਰੀ ਰਵੀ ਕਾਹਲੋਂ ਭਾਰਤ ਦੇ ਵਪਾਰਕ ਦੌਰੇ ਤੇ ਜਾ ਰਹੇ ਨੇ।
ਤੇ ਇਸ ਦਾ ਕਾਰਨ ਤਾਂ ਸਾਫ਼ ਹੈ।
ਹਾਂ, ਕਾਰਨ ਸਾਫ਼ ਹੈ। ਭਾਰਤ ਬਹੁਤ ਤੇਜ਼ੀ ਨਾਲ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਵੱਲ ਵਧ ਰਿਹਾ ਹੈ।
ਤੇ B C ਲਈ ਭਾਰਤ ਇੱਕ ਬਹੁਤ ਵੱਡੀ ਮਾਰਕੀਟ ਹੈ।
ਬਹੁਤ ਵੱਡੀ। ਦੋ ਹਜ਼ਾਰ ਚੌਵੀ 'ਚ ਦੋਵਾਂ ਵਿਚਕਾਰ ਦੋ ਬਿਲੀਅਨ ਡਾਲਰ ਦਾ ਵਪਾਰ ਹੋਇਆ ਸੀ।
ਪਰ ਇਸ ਦੌਰੇ ਤੇ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦਾ ਪਰਛਾਵਾਂ ਵੀ ਤਾਂ ਹੋਵੇਗਾ। ਮਤਲਬ ਦੋਹਾਂ ਦੇਸ਼ਾਂ ਵਿਚਕਾਰ ਸਿਆਸੀ ਤਣਾਅ ਸਿਖਰ ਤੇ ਹੈ।
ਹਾਂ, ਬਿਲਕੁਲ।
ਅਜਿਹੇ ਮਾਹੌਲ ਵਿੱਚ ਵਪਾਰਕ ਗੱਲਬਾਤ ਕਿਵੇਂ ਸੰਭਵ ਹੈ?
ਇਹੀ ਤਾਂ ਕੂਟਨੀਤੀ ਦਾ ਅਸਲ ਇਮਤਿਹਾਨ ਹੈ। ਪ੍ਰੀਮੀਅਰ ਈਬੀ ਨੇ ਇਸ ਮੁੱਦੇ ਤੇ ਬਹੁਤ ਸਾਵਧਾਨੀ ਨਾਲ ਬਿਆਨ ਦਿੱਤਾ ਹੈ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਨਿੱਝਰ ਦੀ ਹੱਤਿਆ ਇੱਕ ਗੰਭੀਰ ਮਾਮਲਾ ਹੈ ਤੇ ਇਸ ਦੀ ਜਾਂਚ ਕਰਨਾ ਸੰਘੀ ਸਰਕਾਰ ਯਾਨੀ ਓਟਾਵਾ ਦੀ ਜ਼ਿੰਮੇਵਾਰੀ ਹੈ, ਪਰ ਉਹਨਾਂ ਦਾ ਯਾਨੀ B C ਸਰਕਾਰ ਦਾ ਕੰਮ ਆਪਣੇ ਸੂਬੇ ਦੇ ਲੋਕਾਂ ਲਈ ਰੁਜ਼ਗਾਰ ਤੇ ਆਰਥਿਕ ਮੌਕੇ ਪੈਦਾ ਕਰਨਾ ਹੈ।
ਅੱਛਾ, ਤਾਂ ਉਹ ਇੱਕ ਤਰ੍ਹਾਂ ਨਾਲ ਸਿਆਸਤ ਤੇ ਵਪਾਰ ਨੂੰ ਵੱਖ-ਵੱਖ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ।
ਹਾਂ, ਖਾਸ ਕਰਕੇ ਜਦੋਂ ਅਮਰੀਕਾ ਵਰਗੇ ਦੇਸ਼ਾਂ ਵੱਲੋਂ ਲਗਾਏ ਗਏ ਟੈਰਿਫਾਂ ਕਾਰਨ ਉਹਨਾਂ ਦੇ ਜੰਗਲਾਤ ਉਦਯੋਗ ਨੂੰ ਨੁਕਸਾਨ ਹੋ ਰਿਹਾ ਹੈ।
ਸਮਝ ਗਿਆ। ਤਾਂ ਇੱਕ ਪਾਸੇ ਭਾਰਤ ਨਾਲ ਸਬੰਧ ਸੁਧਾਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਦੂਜੇ ਪਾਸੇ ਚੀਨ ਨਾਲ ਵੀ ਕੁਝ ਅਜਿਹਾ ਹੀ ਹੋ ਰਿਹਾ ਹੈ।
ਹਾਂਜੀ, ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਚੀਨ ਦੇ ਦੌਰੇ ਤੇ ਜਾ ਰਹੇ ਨੇ।
ਜੋ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਕਿਸੇ ਕੈਨੇਡੀਅਨ ਪ੍ਰਧਾਨ ਮੰਤਰੀ ਦਾ ਪਹਿਲਾ ਦੌਰਾ ਹੈ।
ਬਿਲਕੁਲ, ਤੇ ਇਹ ਦੌਰਾ ਵੀ ਬਹੁਤ ਤਣਾਅਪੂਰਨ ਮਾਹੌਲ ਵਿੱਚ ਹੋ ਰਿਹਾ ਹੈ। ਪਿਛਲੇ ਸਾਲ ਕੈਨੇਡਾ ਨੇ ਚੀਨੀ ਇਲੈਕਟ੍ਰਿਕ ਗੱਡੀਆਂ ਤੇ ਸੌ ਪ੍ਰਤੀਸ਼ਤ ਟੈਰਿਫ ਲਗਾ ਦਿੱਤਾ ਸੀ।
ਆਪਣੇ ਘਰੇਲੂ ਆਟੋ ਉਦਯੋਗ ਨੂੰ ਬਚਾਉਣ ਲਈ।
ਹਾਂ, ਪਰ ਚੀਨ ਨੇ ਇਸ ਦਾ ਜਵਾਬ ਬਹੁਤ ਸਖਤੀ ਨਾਲ ਦਿੱਤਾ।
ਕਿਵੇਂ?
ਉਹਨਾਂ ਨੇ ਬਦਲੇ ਵਿੱਚ ਕੈਨੇਡਾ ਦੀਆਂ ਸਭ ਤੋਂ ਮਹੱਤਵਪੂਰਨ ਬਰਾਮਦਾਂ, ਜਿਵੇਂ ਕਿ ਕੈਨੋਲਾ, ਮਟਰ, ਸੂਰ ਦਾ ਮਾਂਸ, ਸਮੁੰਦਰੀ ਭੋਜਨ,
ਉਹਨਾਂ ਸਭ ਤੇ ਭਾਰੀ ਟੈਰਿਫ ਲਗਾ ਦਿੱਤੇ।
ਹਾਂਜੀ, ਇਸ ਨਾਲ ਕੈਨੇਡਾ ਦੇ ਕਿਸਾਨਾਂ ਤੇ ਬਰਾਮਦਕਾਰਾਂ ਨੂੰ ਅਰਬਾਂ ਡਾਲਰ ਦਾ ਨੁਕਸਾਨ ਹੋਇਆ।
ਤਾਂ ਇਸ ਦਾ ਮਤਲਬ ਪ੍ਰਧਾਨ ਮੰਤਰੀ ਕਾਰਨੀ ਇੱਕ ਬਹੁਤ ਹੀ ਮੁਸ਼ਕਿਲ ਮਿਸ਼ਨ ਤੇ ਨੇ।
ਬਹੁਤ ਮੁਸ਼ਕਿਲ।
ਉਹ ਇੱਕ ਤਰ੍ਹਾਂ ਨਾਲ ਕਮਜ਼ੋਰ ਸਥਿਤੀ ਵਿੱਚ ਗੱਲਬਾਤ ਕਰਨ ਜਾ ਰਹੇ ਨੇ, ਇਹ ਕੋਸ਼ਿਸ਼ ਕਰਨ ਲਈ ਕਿ ਸਾਡਾ ਕੈਨੋਲਾ ਤੇ ਸੂਰ ਦਾ ਮਾਂਸ ਦੁਬਾਰਾ ਚੀਨ ਦੀ ਮਾਰਕੀਟ ਵਿੱਚ ਵਿਕ ਸਕੇ।
ਬਿਲਕੁਲ, ਇਹ ਦੌਰਾ ਕੈਨੇਡੀਅਨ ਆਰਥਿਕਤਾ ਲਈ, ਖਾਸ ਕਰਕੇ ਖੇਤੀਬਾੜੀ ਸੈਕਟਰ ਲਈ ਬਹੁਤ ਜ਼ਿਆਦਾ ਮਹੱਤਵ ਰੱਖਦਾ ਹੈ। ਉਹਨਾਂ ਨੂੰ ਆਰਥਿਕ ਲੋੜਾਂ ਤੇ ਚੀਨ ਨੂੰ ਲੈ ਕੇ ਘਰੇਲੂ ਤੇ ਅੰਤਰਰਾਸ਼ਟਰੀ ਸਿਆਸੀ ਦਬਾਅ ਵਿਚਕਾਰ ਇੱਕ ਬਹੁਤ ਹੀ ਨਾਜ਼ੁਕ ਸੰਤੁਲਨ ਬਣਾਉਣਾ ਪਵੇਗਾ।
ਤਾਂ ਫਿਰ ਜੇ ਅਸੀਂ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਤਸਵੀਰ ਕੀ ਬਣਦੀ ਹੈ? ਇੱਕ ਪਾਸੇ ਐਕਸਪ੍ਰੈਸ ਐਂਟਰੀ ਵਰਗੇ ਵੱਡੇ ਮੌਕੇ, ਦੂਜੇ ਪਾਸੇ ਸਟਾਰਟਅਪ ਵੀਜ਼ਾ ਵਰਗੀਆਂ ਵੱਡੀਆਂ ਸਫਲਤਾਵਾਂ,
ਇੱਕ ਪਾਸੇ ਫੀਫਾ ਲਈ ਲਾਲ ਗਲੀਚੇ ਵਿਛਾਏ ਜਾ ਰਹੇ ਨੇ,
ਤੇ ਦੂਜੇ ਪਾਸੇ ਕਾਮਿਆਂ ਦੇ ਸ਼ੋਸ਼ਣ ਦੀਆਂ ਦਰਦਨਾਕ ਕਹਾਣੀਆਂ ਨੇ।
ਤੇ ਵਿਸ਼ਵ ਪੱਧਰ ਤੇ ਕੈਨੇਡਾ ਸਿਆਸੀ ਤਣਾਅ ਦੇ ਬਾਵਜੂਦ ਭਾਰਤ ਤੇ ਚੀਨ ਵਰਗੀਆਂ ਆਰਥਿਕ ਸ਼ਕਤੀਆਂ ਨਾਲ ਆਪਣੇ ਰਿਸ਼ਤੇ ਬਚਾਉਣ ਲਈ ਜੱਦੋ-ਜਹਿਦ ਕਰ ਰਿਹਾ ਹੈ।
ਇਹ ਤਾਂ ਬਹੁਤ ਸਾਰੇ ਵਿਰੋਧਾਭਾਸਾਂ ਨਾਲ ਭਰੀ ਤਸਵੀਰ ਹੈ।
ਬਿਲਕੁਲ, ਅਤੇ ਇਹੀ ਸਾਨੂੰ ਅੱਜ ਦੇ ਸਭ ਤੋਂ ਵੱਡੇ ਸਵਾਲ ਤੇ ਲਿਆ ਕੇ ਖੜ੍ਹਾ ਕਰਦਾ ਹੈ, ਇੱਕ ਅਜਿਹਾ ਸਵਾਲ ਜਿਸ ਬਾਰੇ ਸੋਚਣਾ ਬਣਦਾ ਹੈ।
ਹੂੰ
ਜਦੋਂ ਇੱਕ ਦੇਸ਼ ਇੱਕੋ ਸਮੇਂ ਦੁਨੀਆ ਦੀ ਸਭ ਤੋਂ ਵਧੀਆ ਪ੍ਰਤਿਭਾ ਅਤੇ ਨਿਵੇਸ਼ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਨਾਲ ਹੀ ਆਪਣੇ ਘਰੇਲੂ ਉਦਯੋਗਾਂ ਨੂੰ ਬਚਾਉਣ ਤੇ ਆਪਣੇ ਹੀ ਸਿਸਟਮ ਦੀਆਂ ਖਾਮੀਆਂ ਕਾਰਨ ਹੋਏ ਮਨੁੱਖੀ ਨੁਕਸਾਨ ਨਾਲ ਨਜਿੱਠ ਰਿਹਾ ਹੈ,
ਤਾਂ ਉਹ ਅਸਲ ਸੰਤੁਲਨ ਕਿਵੇਂ ਸਥਾਪਿਤ ਕਰ ਸਕਦਾ ਹੈ?
ਕੀ ਕੋਈ ਦੇਸ਼ ਸੱਚਮੁੱਚ ਸਭ ਕੁਝ ਹਾਸਿਲ ਕਰ ਸਕਦਾ ਹੈ, ਵਿਸ਼ਵੀਕਰਨ ਦੇ ਆਰਥਿਕ ਲਾਭ ਵੀ ਤੇ ਆਪਣੇ ਨਾਗਰਿਕਾਂ ਤੇ ਨਵੇਂ ਆਉਣ ਵਾਲਿਆਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ?
ਜਾਂ ਫਿਰ ਕੀ ਇਹ ਹਮੇਸ਼ਾ ਇੱਕ ਸਮਝੌਤਾ ਹੁੰਦਾ ਹੈ ਜਿੱਥੇ ਇੱਕ ਚੀਜ਼ ਨੂੰ ਪਾਉਣ ਲਈ ਦੂਜੀ ਦੀ ਕੀਮਤ ਚੁਕਾਉਣੀ ਹੀ ਪੈਂਦੀ ਹੈ?